ਦੋਸਤੋ, ਅੱਜ ਜੋ ਤੁਸੀਂ ਵੀਡੀਓ ਨਾਲ ਦੇਖ ਰਹੇ ਹੋ, ਇਹ Hero ਵਾਲਿਆਂ ਦੀ ਨਵੀਂ ਇਨਵੈਂਸ਼ਨ ਹੈ। ਇਹਨਾਂ ਨੇ ਇੱਕ ਐਸਾ ਆਟੋ ਤਿਆਰ ਕੀਤਾ ਹੈ ਜਿਸ ਦੇ ਵਿੱਚ ਆਟੋ ਪਲੱਸ ਸਕੂਟਰੀ ਇਹ ਕੰਬਾਈਨਡ ਹੈ, ਤਾਂ ਤਿੰਨ ਮਿੰਟਾਂ ਦੇ ਵਿੱਚ ਤੁਸੀਂ ਉਸ ਨੂੰ ਅਲੱਗ ਕਰ ਸਕਦੇ ਹੋ, ਜਿਸ ਤਰੀਕੇ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਇਹਨਾਂ ਦੇ ਮਾਡਲ ਨੇ। ਤਾਂ ਐਸੀ ਤਕਨੀਕ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤਾਂ ਜੋ ਤਕਨੀਕ ਨੂੰ ਪਿਆਰ ਕਰਨ ਵਾਲੇ ਨੇ, ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਤਾਂ ਹੁਣ ਵੀਡੀਓ ਦੇਖਦੇ ਹਾਂ ਕਿ ਇਹ ਵੀ ਜੋ ਇਨਵੈਂਸ਼ਨ ਹੈ, ਇਹ Hero ਵਾਲਿਆਂ ਨੇ ਇੱਕ ਐਸਾ ਆਟੋ ਤਿਆਰ ਕੀਤਾ ਹੈ ਜਿਸ ਦਾ ਮਾਡਲ ਹੈ ਸਰਜ ਐਸ ਥਰਟੀ ਟੂ, ਜਿਸ ਦੇ ਵਿੱਚ ਤਿੰਨ ਚਾਰ ਤਰੀਕੇ ਦੇ ਇਹਨਾਂ ਦੇ ਮਾਡਲ ਨੇ। ਤਾਂ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਆਟੋ ਹੈ ਜਿਸ ਦੇ ਵਿੱਚ ਤੁਸੀਂ ਜਦ ਵੀ ਇਸ ਨੂੰ ਆਟੋ ਦੇ ਰੂਪ ਵਿੱਚ ਚਲਾਉਣਾ ਹੈ ਤਾਂ ਤੁਸੀਂ ਇਸ ਨੂੰ ਆਟੋ ਦੇ ਰੂਪ ਵਿੱਚ ਚਲਾ ਸਕਦੇ ਹੋ। ਜਦ ਤੁਸੀਂ ਇਸ ਨੂੰ ਖੜ੍ਹਾ ਕਰਨਾ ਹੈ ਘਰ, ਤਾਂ ਤੁਹਾਨੂੰ ਸਕੂਟਰੀ ਦੀ ਜ਼ਰੂਰਤ ਹੈ, ਤਾਂ ਤੁਸੀਂ ਇਸ ਦੇ ਵਿੱਚੋਂ ਹੀ ਤਿੰਨ ਮਿੰਟਾਂ ਦੇ ਵਿੱਚ ਇੱਕ ਅਲੱਗ ਨੂੰ ਅਲੱਗ ਕਰਕੇ ਸਕੂਟਰੀ ਦੇ ਰੂਪ ਵਿੱਚ ਉਸ ਨੂੰ ਵਰਤ ਸਕਦੇ ਹੋ। ਤਾਂ ਬੜੀ ਤਕੜੀ ਇਨਵੈਂਸ਼ਨ ਹੈ, ਇਸ ਦੇ ਨਾਲ ਆਟੋ ਚਾਲਕਾਂ ਨੂੰ ਬੜਾ ਹੀ ਫਾਇਦਾ ਹੋਵੇਗਾ, ਕਿਉਂਕਿ ਜਦੋਂ ਆਟੋ ਦੀ ਜ਼ਰੂਰਤ ਨਹੀਂ ਹੁੰਦੀ ਤਾਂ ਆਟੋ ਘਰ ਖੜ੍ਹਾ ਦਿੱਤਾ ਜਾਂਦਾ, ਤਾਂ ਉਸ ਤੋਂ ਬਾਅਦ ਸਕੂਟਰੀ ਦੇ ਰੂਪ ਵਿੱਚ ਵੀ ਵਰਤ ਸਕਦੇ ਹੋ। ਤਾਂ Hero ਵਾਲਿਆਂ ਦਾ ਜੋ ਇਹ ਮਾਡਲ ਹੈ, ਜੋ ਇਨਵੈਂਸ਼ਨ ਹੈ, ਉਹ ਵਾਕਿਆ ਹੀ ਕਾਬਿਲੇ ਤਾਰੀਫ ਹੈ। ਇਸ ਦੇ ਨਾਲ ਕਿਉਂਕਿ ਆਟੋ ਚਾਲਕਾਂ ਨੂੰ ਬਹੁਤ ਫਾਇਦਾ ਹੋਵੇਗਾ, ਉਹਨਾਂ ਨੂੰ ਅਲੱਗ ਤੋਂ ਸਕੂਟਰੀ ਪਰਚੇਜ਼ ਕਰਨੀ ਨਹੀਂ ਪਵੇਗੀ। ਜਦ ਵੀ ਉਹਨਾਂ ਨੂੰ ਜ਼ਰੂਰਤ ਹੈ ਤਾਂ ਉਹ ਆਟੋ ਚਲਾ ਸਕਦੇ ਨੇ, ਜਦੋਂ ਉਹਨਾਂ ਨੂੰ ਜ਼ਰੂਰਤ ਨਹੀਂ ਹੈ ਤਾਂ ਉਸਨੂੰ ਆਟੋ ਨੂੰ ਤੋਂ ਉਹ ਉਸਨੂੰ ਸਕੂਟਰੀ ਦੇ ਰੂਪ ਵਿੱਚ ਯੂਜ਼ ਕਰ ਸਕਦੇ ਨੇ। ਤਾਂ ਬੜੀ ਹੀ ਸੁਪਰ ਇਨਵੈਂਸ਼ਨ ਹੈ। ਤਾਂ ਜੋ ਵੀ ਤਕਨੀਕ ਨੂੰ ਪਿਆਰ ਕਰਨ ਵਾਲੇ ਨੇ, ਤਾਂ ਪਲੀਜ਼ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਤਾਂ ਇਹ ਕਿਸ ਤਰੀਕੇ ਲੱਗੀ ਤੁਹਾਨੂੰ ਇਹ ਇਨਵੈਂਸ਼ਨ, ਇਸ ਦੇ ਨਾਲ ਕਿਸ ਕਿਸ ਨੂੰ ਫਾਇਦਾ ਹੋਣ ਜਾ ਰਿਹਾ ਹੈ। ਤਾਂ ਅਗਰ ਵੀਡੀਓ ਤੁਹਾਨੂੰ ਅੱਛੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਾਂ ਇਸ ਤਰੀਕੇ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਪਲੀਜ਼ ਤੁਸੀਂ ਸਾਨੂੰ।